ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri. ਸੋ ਦੋਸਤੋ, ਬੜੀ ਦੁੱਖ ਭਰੀ ਖਬਰ ਦੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ ਕਿ ਮਜੀਠੇ ਇਲਾਕੇ ਦੇ ਵਿੱਚ, ਯਾਨੀ ਕਿ Amritsar ਇਲਾਕੇ ਦੇ ਵਿੱਚ 23 ਜਿਹੜੇ ਸਾਡੇ ਗਰੀਬ ਲੋਕ ਮਜ਼ਦੂਰ ਸੀਗੇ, ਉਹਨਾਂ ਦੀ ਨਕਲੀ ਜਾਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ। ਸੋ ਦੋਸਤੋ, ਬੜੀ ਇਹ ਦੁੱਖ ਭਰੀ ਖਬਰ ਹੈ ਕਿ ਇਹ ਜਿਹੜੇ 23 ਮਜ਼ਦੂਰ ਜਾਂ ਗਰੀਬ ਲੋਕ ਸੀਗੇ, ਇਹ ਨਕਲੀ ਸ਼ਰਾਬ ਪੀਣ ਦੇ ਨਾਲ ਇਹਨਾਂ ਦੀ ਮੌਤ ਹੋ ਗਈ। ਔਰ ਦੋਸਤੋ, ਕੋਈ ਨਵੀਂ ਗੱਲ ਨਹੀਂ ਹੈਗੀ, ਹਰ ਸਮੇਂ ਸਾਡੇ ਪੂਰੇ ਦੇਸ਼ ਦੇ ਵਿੱਚ, ਕਦੇ ਕਿਸੇ ਸੂਬੇ ਵਿੱਚ, ਕਦੇ ਕਿਸੇ ਸੂਬੇ ਵਿੱਚ ਜਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹੋ ਜਿਹੀਆਂ ਮੌਤਾਂ ਦੀ ਖਬਰ ਆਉਂਦੀ ਰਹਿੰਦੀ ਹੈ। ਹੁਣ ਇੱਥੇ ਸਵਾਲ ਪੈਦਾ ਹੁੰਦਾ ਕਿ ਜ਼ਹਿਰੀਲੀ ਜਾਂ ਨਕਲੀ ਸ਼ਰਾਬ ਲੋਕ ਕਿਉਂ ਪੀਂਦੇ ਆ ਜਾਂ ਇਹ ਬਣਦੀ ਕਿਉਂ ਆ? ਦੋਸਤੋ, ਆਮ ਜਿਹੀ ਗੱਲ ਹੈ ਕਿ ਪੰਜਾਬ ਵਿੱਚ ਕਾਫੀ ਟ੍ਰੈਂਡ ਹੈਗਾ ਸ਼ਰਾਬ ਪੀਣ ਪਿਆਉਣ ਦਾ। ਹਰ ਖੁਸ਼ੀ ਵਾਲੇ ਮੌਕੇ 'ਤੇ ਸ਼ਰਾਬ ਦਾ ਇੰਤਜ਼ਾਮ ਕੀਤਾ ਜਾਂਦਾ, ਖਾਸ ਤੌਰ ਤੋਂ ਵਿਆਹ ਸ਼ਾਦੀਆਂ ਦੇ ਵਿੱਚ ਜਾਂ ਹੋਰ ਖੁਸ਼ੀ ਦਾ ਕੋਈ ਮੌਕਾ ਹੋਵੇ ਤਾਂ ਸ਼ਰਾਬ ਪ੍ਰਮੁੱਖਤਾ ਦੇ ਨਾਲ ਖਾਣ ਪੀਣ ਵਾਲਾ ਜਿਹੜਾ ਸਮਾਨ ਹੁੰਦਾ ਉਹ 'ਚ ਸ਼ਾਮਲ ਕੀਤੀ ਜਾਂਦੀ ਹੈ। ਸੋ ਇੱਥੇ ਕਾਫੀ ਮਹਿੰਗੀ ਸ਼ਰਾਬ ਜਿਹੜੀ ਠੇਕਿਆਂ ਉੱਤੇ ਮਿਲਦੀ ਹੈ, ਜਿਹੜੀ ਆਪਾਂ ਕਹਿ ਲਈਏ ਕਿ ਪ੍ਰਮਾਣਿਤ ਜਿਹੜੀ ਸ਼ਰਾਬ ਹੈ, ਜਿਨ੍ਹਾਂ ਦੀ ਵਿਕਰੀ ਸਰਕਾਰੀ ਤੌਰ 'ਤੇ ਠੇਕਿਆਂ ਉੱਤੇ ਹੁੰਦੀ ਹੈ, ਉਹ ਕਾਫੀ ਮਹਿੰਗੀ ਸ਼ਰਾਬ ਹੈ। ਸੋ ਜੇ ਆਪਾਂ ਘੱਟ ਤੋਂ ਘੱਟ ਕੀਮਤ ਦੀ ਗੱਲ ਕਰੀਏ ਤਾਂ ਲਗਭਗ 300 250 ਦੀ ਜਿਹੜੀ ਬੋਤਲ ਹੈ ਠੇਕਿਆਂ ਉੱਤੇ, ਜਿਹੜੇ ਮਿਨੀਮਮ ਥੱਲੇ ਵਾਲਾ ਜਿਹੜਾ ਬ੍ਰਾਂਡ ਮੰਨਿਆ ਜਾਂਦਾ, ਉਹਦਾ ਰੇਟ ਹੈ, ਜਿਹਨੂੰ ਆਮ ਜਿਹੜਾ ਗਰੀਬ ਮਜ਼ਦੂਰ ਆ ਉਹ ਨਹੀਂ ਪੀ ਸਕਦਾ। ਕਿਉਂਕਿ ਜੇ ਆਪਾਂ ਮੰਨ ਲਈਏ ਕਿ ਮਜ਼ਦੂਰ ਦੀ ਦਿਹਾੜੀ ਜਿਹੜੀ ਹੈ ਉਹ 400, 500 ਜਾਂ 600 ਤੱਕ ਹੋ ਸਕਦੀ ਹੈ, ਜਿਹੜਾ ਥੋੜ੍ਹਾ ਜਿਹਾ ਟੈਕਨੀਕਲ ਮਜ਼ਦੂਰ ਹੈ। ਸੋ ਇੱਕ ਆਦਮੀ ਜਿਹੜਾ 400-500 ਰੁਪਈਆ ਡੇਲੀ ਕਮਾਉਣ ਵਾਲਾ, ਉਹ 200-300 ਦੀ ਬੋਤਲ ਖਰੀਦ ਕੇ ਨਹੀਂ ਪੀ ਸਕਦਾ, ਕਿਉਂਕਿ ਸਾਰੀ ਦਿਹਾੜੀ ਕਾਫੀ ਸਖਤ ਮਿਹਨਤ ਮਜ਼ਦੂਰੀ, ਕਾਰਖਾਨੇ ਦੀ ਗੱਲ ਹੋਵੇ ਜਾਂ ਖੇਤਾਂ ਵਿੱਚ ਗੱਲ ਹੋਵੇ ਜਾਂ ਕਿਸੇ ਦੁਕਾਨ 'ਤੇ ਗੱਲ ਹੋਵੇ, ਮਜ਼ਦੂਰ ਨੂੰ ਗਰਮੀ ਸਰਦੀ ਦੇ ਵਿੱਚ ਕਾਫੀ ਸਖਤ ਮਿਹਨਤ ਕਰਨੀ ਪੈਂਦੀ ਹੈ, ਤਾਂ ਹੀ ਇਹ ਦਿਹਾੜੀ ਜਿਹੜੀ 8-10 ਘੰਟੇ ਜਾਂ 12 ਘੰਟੇ ਦੀ ਉਹਨੂੰ ਜਿਹੜੇ ਪੈਸੇ 400-500 ਰੁਪਈਆ ਮਿਲਣਾ ਹੁੰਦਾ। ਸੋ ਇੰਨੀ ਸਖਤ ਮਿਹਨਤ ਤੋਂ ਬਾਅਦ ਕੁਦਰਤੀ ਹੈ ਵੀ ਸਰੀਰ ਵਿੱਚ ਬਹੁਤ ਸਾਰੀ ਥਕਾਵਟ ਹੋ ਜਾਂਦੀ ਹੈ। ਇਹ ਥਕਾਵਟ ਸਰੀਰਕ ਤੌਰ 'ਤੇ ਵੀ ਹੋ ਸਕਦੀ ਹੈ ਔਰ ਮਾਨਸਿਕ ਤੌਰ 'ਤੇ ਵੀ ਹੋ ਸਕਦੀ ਹੈ। ਸੋ ਇਸ ਥਕਾਵਟ ਨੂੰ ਦੂਰ ਕਰਨ ਵਾਸਤੇ ਆਮ ਤੌਰ 'ਤੇ ਜਿਹੜੇ ਗਰੀਬ ਮਜ਼ਦੂਰ ਹੈ, ਰਾਤ ਚੰਗੀ ਤਰ੍ਹਾਂ ਨੀਂਦ ਲੈਣ ਵਾਸਤੇ ਉਹ ਸ਼ਰਾਬ ਦਾ ਸੇਵਨ ਕਰਦੇ ਆ। ਸੋ ਕਈ ਹੋਰ ਨਸ਼ਿਆਂ ਦਾ ਵੀ ਸੇਵਨ ਕੀਤਾ ਜਾਂਦਾ, ਲੇਕਿਨ ਪ੍ਰਮੁੱਖਤਾ ਜਿਹੜੀ ਪੰਜਾਬ ਵਿੱਚ ਆਪਾਂ ਕਹੀਏ ਕਿ ਸ਼ਾਮ ਨੂੰ ਹਰ ਬੰਦਾ ਸੋਚਦਾ ਜਿਹੜਾ ਕੰਮ ਕਰਨ ਵਾਲਾ ਕਿ ਦੋ ਪੈਗ ਮਾਰ ਲਿਆ ਜਾਣ। ਸੋ ਜਦੋਂ ਜਿਹੜੇ ਗਰੀਬ ਮਜ਼ਦੂਰ ਹੈ, ਉਹਨਾਂ ਕੋਲ ਜਿਹੜੀ ਉਹਨਾਂ ਦੀ ਖਰੀਦ ਸ਼ਕਤੀ ਇੰਨੀ ਨਹੀਂ ਹੁੰਦੀ ਕਿ ਉਹ 300, 400, 500 ਦੀ ਬੋਤਲ ਖਰੀਦ ਕੇ ਪੀ ਸਕੇ। ਸੋ ਇਸ ਕਰਕੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਪਿੰਡਾਂ ਦੇ ਵਿੱਚ ਜਾਂ ਸ਼ਹਿਰੀ ਜਿਹੜੇ ਹਲਕੇ ਤਬਕੇ ਆ, ਉਹਨਾਂ ਵਿੱਚ ਵੀ ਨਕਲੀ ਜਾਂ ਬਨਾਵਟੀ ਸ਼ਰਾਬ ਤਿਆਰ ਕਰਕੇ ਵੇਚੀ ਜਾਂਦੀ ਹੈ। ਔਰ ਇਹ ਸ਼ਰਾਬ ਦਾ ਰੇਟ ਜਿਵੇਂ ਆਪਾਂ ਆਮ ਦੇਖਿਆ ਕਿ 70, 80 ਜਾਂ 100 ਰੁਪਏ ਤੱਕ ਬੋਤਲ ਮਿਲ ਜਾਂਦੀ ਹੈ ਔਰ ਇਹਨੂੰ ਬਕਾਇਦਾ ਜਿਹੜੇ ਪੋਲੀਥੀਨ ਦੇ ਪੈਕਟ ਹੁੰਦੇ ਉਹਦੇ ਵਿੱਚ ਪੈਕ ਕਰਕੇ ਵੇਚਿਆ ਜਾਂਦਾ। ਸੋ ਦੋਸਤੋ, ਆਮ ਦੇਖਣ ਵਿੱਚ ਆਇਆ ਕਿ ਕੋਈ ਕਸ਼ੀਦੀ ਹੋਈ ਸ਼ਰਾਬ ਨਹੀਂ ਹੁੰਦੀ ਜਾਂ ਗੁੜ ਨਾਲ ਜਾਂ ਸੀਰੇ ਨਾਲ ਜਾਂ ਹੋਰ ਮਿੱਠੇ ਤੋਂ ਕੱਢੀ ਹੋਈ ਸ਼ਰਾਬ ਨਹੀਂ ਹੁੰਦੀ। ਇਹ ਕੇਵਲ ਕੋਈ Alcohol, ਥਿਨਰ ਜਾਂ ਹੋਰ ਕੋਈ ਕੈਮੀਕਲ ਜਿਹੜਾ ਘੋਲ ਕੇ ਝੱਟ ਸ਼ਰਾਬ ਤਿਆਰ ਕਰਕੇ ਬਣਾ ਦਿੱਤੀ ਜਾਂਦੀ ਹੈ।
ਔਰ ਕਿਉਂਕਿ ਇਹ ਪੀਣ ਵਾਲਾ ਪਦਾਰਥ ਹੀ ਨਹੀਂ ਹੁੰਦਾ, ਸ਼ਰਾਬ ਜਿਹੜੀ ਕਾਰਖਾਨਿਆਂ ਵਿੱਚ ਬਣਦੀ ਹੈ, ਡਿਸਟਲਰੀਆਂ ਵਿੱਚ ਬਣਦੀ ਹੈ ਜਾਂ ਠੇਕਿਆਂ ਉੱਤੇ ਵਿਕਦੀ ਹੈ, ਇਹਨੂੰ ਬਕਾਇਦਾ ਡਾਕਟਰੀ ਮੈਜਰਮੈਂਟ ਦੇ ਨਾਲ ਪੀਣ ਯੋਗ ਬਣਾਇਆ ਜਾਂਦਾ। ਲੇਕਿਨ ਜਿਹੜੀ ਉਹ ਸਸਤੀ ਨਕਲੀ ਜਾਂ ਬਨਾਵਟੀ ਸ਼ਰਾਬ ਤਿਆਰ ਕੀਤੀ ਜਾਂਦੀ, ਅਸਲ ਵਿੱਚ ਉਹ ਪੀਣ ਯੋਗ ਹੀ ਨਹੀਂ ਹੁੰਦੀ। ਆਪਾਂ ਅਕਸਰ ਦੇਖਿਆ ਲੋਕ ਇਹ ਸ਼ਰਾਬ ਪੀਂਦੇ ਆ, ਲੈਂਦੇ ਆ ਔਰ ਪੀਂਦੇ ਆ, ਲੇਕਿਨ ਜਦੋਂ ਇਹਦੇ ਵਿੱਚ ਕੋਈ ਕੈਮੀਕਲ ਜਿਹੜਾ ਵੱਧ ਪੈ ਜਾਂਦਾ ਜਾਂ ਉਹਦੀ ਰੇਸ਼ੋ ਗਲਤ ਹੋ ਜਾਂਦੀ ਹੈ, ਤੇ ਉਹ ਸ਼ਰਾਬ ਦੇ ਨਾਲ ਲੋਕਾਂ ਦੀ ਮੌਤ ਹੋਣੀ ਅਕਸਰ ਆਮ ਜਿਹੀ ਗੱਲ ਹੈ। ਸੋ ਪਿਛਲੀ ਵਾਰ ਵੀ ਆਪਾਂ ਦੇਖਿਆ ਸੀ ਕਈ ਜਗ੍ਹਾ ਪੰਜਾਬ ਦੇ ਵਿੱਚ ਸ਼ਰਾਬ ਪੀਣ ਦੇ ਨਾਲ ਮੌਤਾਂ ਹੋਈਆਂ ਸੀ ਔਰ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਜਾਂਦੀਆਂ ਰਹੀਆਂ ਸੀ ਸ਼ਰਾਬ ਪੀਣ ਦੇ ਨਾਲ। ਜਿਹੜੇ ਮਰਨ ਤੋਂ ਬਚ ਗਏ ਸੀ ਉਹਨਾਂ ਦੀਆਂ ਅੱਖਾਂ ਜਾਂਦੀਆਂ ਰਹੀਆਂ ਸੀ ਜਾਂ ਉਹਨਾਂ ਦੇ ਹੋਰ ਜਿਹੜੇ ਅੰਗ ਡੈਮੇਜ ਹੋ ਗਏ ਸੀ। ਸੋ ਦੋਸਤੋ, ਜਿਹੜੀ ਨਕਲੀ ਸ਼ਰਾਬ ਆ, ਇਹਦੇ ਨਾਲ ਆਪਾਂ ਕਹਿ ਲਈਏ ਜਿਗਰ, ਲਿਵਰ ਜਾਣੀ ਜਾਂ ਫੇਫੜੇ ਜਾਂ ਟੀਬੀ ਹੋਣੀ ਜਾਂ ਹੋਰ ਜਿਹੜੇ ਜ਼ਰੂਰੀ ਅੰਗ ਆ ਸਾਡੇ, ਉਹ ਡੈਮੇਜ ਹੋਣੇ ਆਮ ਜਿਹੀ ਗੱਲ ਹੈ। ਸੋ ਲੇਕਿਨ ਪੈਸੇ ਦੀ ਥੁੜ ਦੇ ਵਿੱਚੋਂ ਜਾਂ ਆਦਤ ਬਣ ਹੋਣ ਕਰਕੇ ਮਜ਼ਦੂਰ ਲੋਕ ਇਹਨੂੰ ਪੀਂਦੇ ਆ ਔਰ ਮੌਤ ਦੇ ਘਾਟ ਉਤਰ ਜਾਂਦੇ ਆ। ਸੋ ਦੋਸਤੋ, ਇੱਥੇ ਇਹ ਬੜੀ ਵੱਡੀ ਗੱਲ ਵਿਚਾਰ ਕਰਨ ਯੋਗ ਆ ਕਿ ਇਹਨਾਂ ਦਿਨਾਂ ਵਿੱਚ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਜਿਹਦੇ ਵਿਰੁੱਧ ਜਿਹੜੀਆਂ ਨਸ਼ੀਲੇ ਪਦਾਰਥ ਆ ਉਹਨਾਂ ਨੂੰ ਫੜਿਆ ਜਾ ਰਿਹਾ ਔਰ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਹੈ ਜਿਨ੍ਹਾਂ ਨੇ ਜਾਇਜ਼ ਨਜਾਇਜ਼ ਘਰ ਬਣਾ ਰੱਖੇ ਉਹਨਾਂ ਨੂੰ ਢਾਇਆ ਜਾ ਰਿਹਾ ਔਰ ਬੜੇ ਵੱਡੇ ਤੌਰ 'ਤੇ ਇਸ ਗੱਲ ਦਾ ਪ੍ਰਚਾਰ ਵੀ ਸਰਕਾਰ ਵੱਲੋਂ ਕੀਤਾ ਜਾ ਰਿਹਾ। ਇਸ ਯੁੱਧ ਨਸ਼ਿਆਂ ਵਿਰੁੱਧ ਜਦੋਂ ਮੁਹਿੰਮ ਚੱਲ ਰਹੀ ਹੋਵੇ, ਇਹਦੇ ਵਿੱਚ ਜਿਹੜੇ 21 ਜਾਂ 23 ਮਜ਼ਦੂਰ ਉਹ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ। ਸੋ ਇਹ ਆਪਾਂ ਦੇਖ ਹੀ ਸਕਦੇ ਹਾਂ ਕਿ ਸਰਕਾਰ ਦਾ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਇਹਦੀ ਫੂਕ ਨਿਕਲਦੀ ਆਪਾਂ ਨੂੰ ਲੱਗਦੀ ਹੈ। ਸੋ ਇਹ ਕਿਤੇ ਨਾ ਕਿਤੇ ਜੋ ਯੁੱਧ ਛੇੜਿਆ ਗਿਆ ਸਰਕਾਰ ਵੱਲੋਂ, ਇਹ ਉੱਤੇ ਉੱਤੇ ਹੀ ਹੈ, ਥੱਲੇ ਇਹਦੀਆਂ ਜੜ੍ਹਾਂ ਨਹੀਂ ਹੈਗੀਆਂ। ਸੋ ਵਕਤੀ ਤੌਰ 'ਤੇ ਤੁਸੀਂ ਦੋਸਤੋ ਦੇਖਿਆ ਹੋਵੇਗਾ ਪੁਲਿਸ ਵਾਲੇ ਕੁਛ ਅਧਿਕਾਰੀ, ਜਿਨ੍ਹਾਂ ਵਿੱਚ ASI ਜਾਂ SHO ਜਾਂ ਕੋਈ ਹੋਰ ਵੱਡਾ ਅਫਸਰ ਜਿਹੜਾ ਸਸਪੈਂਡ ਕਰ ਦਿੱਤਾ ਜਾਊਗਾ ਜਾਂ ਕਰ ਦਿੱਤਾ ਗਿਆ। ਇਹ ਤੋਂ ਬਾਅਦ ਇਹਦੇ ਉੱਤੇ ਕੋਈ ਕਮਿਸ਼ਨ ਵੀ ਬਣਾਇਆ ਜਾ ਸਕਦਾ, ਕੋਈ ਸਿੱਟ ਬਣਾਈ ਜਾ ਸਕਦੀ ਹੈ, ਲੇਕਿਨ ਓਵਰਆਲ ਲੰਮੇ ਸਮੇਂ ਵਿੱਚ ਜਾ ਕੇ ਇਹ ਜਿਹੜਾ ਸਾਰਾ ਮਸਲਾ ਠੰਡੇ ਬਸਤੇ ਵਿੱਚ ਪੈ ਜਾਊਗਾ। ਔਰ ਜਿਹੜੇ ਗਰੀਬ ਲੋਕ ਜਿਨ੍ਹਾਂ ਦੀ ਜਾਨ ਗਈ ਹੈ, ਜਿਨ੍ਹਾਂ ਦੇ ਘਰ ਦੇ ਇੱਕੋ ਇੱਕ ਕਮਾਊ ਜੀ ਚਲ ਗਿਆ, ਉਹਨਾਂ ਦਾ ਮਗਰ ਕੀ ਬਣੂਗਾ? ਸੋ ਦੋਸਤੋ, ਇਹ ਮੈਂ ਬੜੇ ਦੁੱਖ ਦੇ ਨਾਲ ਗੱਲ ਕਰ ਰਿਹਾ ਕਿ ਮੈਂ ਪਿੰਡਾਂ ਵਿੱਚ ਬਹੁਤ ਸਾਰੇ ਘਰਾਂ ਦਾ ਆਪਣੇ ਤੌਰ 'ਤੇ ਸਰਵੇ ਕੀਤਾ। ਚਿੱਟੇ ਨਾਲੋਂ ਜਾਂ ਹੋਰ ਨਸ਼ਿਆਂ ਨਾਲੋਂ ਇਹ ਜਿਹੜੀ ਨਕਲੀ ਸ਼ਰਾਬ ਆ, ਇਹਨੇ ਖਾਸ ਤੌਰ 'ਤੇ ਪਿੰਡ ਦੇ ਪੇਂਡੂ ਲੋਕਾਂ ਦਾ ਬਹੁਤ ਨੁਕਸਾਨ ਕੀਤਾ। ਘਰਾਂ ਦੇ ਘਰ ਬੰਦਿਆਂ ਤੋਂ ਖਾਲੀ ਹੋਏ ਬੈਠੇ ਆ। ਸੋ ਮੈਂ ਬਹੁਤ ਸਾਰੇ ਘਰ ਦੇਖੇ ਆ ਜਿਨ੍ਹਾਂ ਵਿੱਚ ਇੱਕ ਬੀਬੀ ਵਿਧਵਾ, ਗਾਂਵ ਦੀ ਨੂੰਹ ਵਿਧਵਾ ਔਰ ਇੱਕ ਇੱਕ ਦੋ ਦੋ ਧੀਆਂ ਵੀ ਘਰੇ ਵਿਧਵਾਵਾਂ ਬੈਠੀਆਂ ਔਰ 10-12 ਜੀ ਇੱਕ ਡੇਢ ਕਮਰੇ ਵਿੱਚ ਗੁਜ਼ਾਰਾ ਕਰ ਰਹੇ। ਉਹਦੇ ਉੱਤੇ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਉਹ ਸ਼ਰਾਬ, ਔਰ ਖਾਸ ਤੌਰ 'ਤੇ ਇਹ ਜਿਹੜੀ ਦੋ ਨੰਬਰੀ ਨਕਲੀ ਸ਼ਰਾਬ ਆ, ਇਹਨੇ ਘਰਾਂ ਦੇ ਘਰ ਖਾਲੀ ਕਰ ਦਿੱਤੇ ਆ। ਸੋ ਦੋਸਤੋ, ਸਰਕਾਰ ਨੂੰ ਚਾਹੀਦਾ ਕਿ ਵੱਡੇ ਲੈਵਲ 'ਤੇ ਇਹ ਜਿਹੜੀ ਸ਼ਰਾਬ ਨਕਲੀ ਵਿਕਦੀ ਆ, ਇਹਨੂੰ ਬਣਨਾ ਬੰਦ ਕੀਤਾ ਜਾਵੇ, ਇਹਦੀ ਜਿਹੜੀ ਵਿਕਰੀ ਉਹ ਬੰਦ ਕੀਤੀ ਜਾਵੇ।
ਸੋ ਦੋਸਤੋ, ਸਰਕਾਰ ਨੂੰ ਚਾਹੀਦਾ ਕਿ ਜ਼ਰੂਰੀ ਹੈ ਬਹੁਤ, ਜਿਹੜੀ ਨਕਲੀ ਸ਼ਰਾਬ ਬਣਦੀ ਹੈ ਜਾਂ ਇਹਦੀ ਵਿਕਰੀ ਹੁੰਦੀ ਹੈ, ਇਹਨੂੰ ਬਣਨੋਂ ਤੇ ਵਿਕਣੋਂ ਰੋਕਿਆ ਜਾਵੇ, ਤਾਂ ਜੋ ਜਿਹੜੇ ਮਾਸੂਮ ਲੋਕ ਆ ਇਹਨਾਂ ਦੀ ਜਾਨਾਂ ਬਚ ਸਕਣ। ਔਰ ਨਾਲ ਹੀ ਲੋਕਾਂ ਨੂੰ ਵੀ ਚਾਹੀਦਾ, ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਚਾਹੀਦਾ ਕਿ ਆਪਾਂ ਇਹਨਾਂ ਲੋਕਾਂ ਨੂੰ ਇਸ ਸ਼ਰਾਬ ਤੋਂ ਵਰਜਣ ਵਾਸਤੇ ਜਾਗਰੂਕ ਕਰੀਏ, ਤਾਂ ਜੋ ਲੋਕ ਇਹ ਮੌਤ ਦੇ ਮੂੰਹ ਵਿੱਚ ਨਾ ਜਾਣ। ਸੋ ਦੋਸਤੋ, ਬੇਸ਼ੱਕ ਆਪਾਂ ਸ਼ਰਾਬ ਪੀਣ ਦੀ ਪ੍ਰੋੜਤਾ ਨਹੀਂ ਕਰਦੇ, ਲੇਕਿਨ ਸਰਕਾਰ ਨੂੰ ਚਾਹੀਦਾ ਘੱਟੋ ਘੱਟ ਜਿਹੜਾ ਗਰੀਬ ਤਬਕਾ ਉਹਦੇ ਵਾਸਤੇ ਠੇਕੇ ਉੱਤੇ ਇੱਕ ਪ੍ਰਮਾਣਿਤ ਜਿਹੜੀ ਸ਼ਰਾਬ ਦੀ ਬੋਤਲ ਹੈ, ਘੱਟੋ ਘੱਟ ਮਜ਼ਦੂਰਾਂ ਦੀ ਰੇਂਜ ਵਾਲੀ ਬਣਾ ਕੇ ਵੇਚੀ ਜਾਵੇ, ਤਾਂ ਜੋ ਕੋਈ ਮਜ਼ਦੂਰ ਜਿਹੜਾ ਅੱਧੀ ਪਊਆ ਪੀ ਕੇ ਸ਼ਾਮ ਨੂੰ ਆਪਣੀ ਥਕਾਵਟ ਲਾਹ ਸਕੇ। ਸੋ ਜਾਂ ਆਪਾਂ ਇਹਨਾਂ ਮਜ਼ਦੂਰਾਂ ਨੂੰ ਇੰਨਾ ਕੁ ਜਾਗਰੂਕ ਕਰੀਏ ਸਰਕਾਰੀ ਤੌਰ 'ਤੇ ਜਾਂ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਜਾਂ ਜੋ ਇਸ ਮਾੜੀ ਸ਼ਰਾਬ ਤੋਂ ਉਹ ਮੂੰਹ ਮੋੜ ਸਕਣ ਔਰ ਇਹਦਾ ਸੇਵਨ ਨਾ ਕਰਨ। ਸੋ ਦੋਸਤੋ, ਇਹ ਬਹੁਤ ਜ਼ਰੂਰੀ ਵਿਸ਼ਾ ਵਾ, ਕਿਉਂਕਿ ਮਨੁੱਖਾਂ ਦੀ ਜਾਨ ਦੇ ਨਾਲ ਸੰਬੰਧਿਤ ਹੈ। ਇਸ ਕਰਕੇ ਨਕਲੀ ਸ਼ਰਾਬ ਜਿਹੜੀ ਪਿੰਡਾਂ ਵਿੱਚ ਬਣਦੀ ਹੈ ਜਾਂ ਵਿਕਦੀ ਹੈ, ਇਹਨੂੰ ਫੌਰੀ ਤੌਰ 'ਤੇ ਸਰਕਾਰ ਨੂੰ ਚਾਹੀਦਾ ਇਹਦੀ ਵਿਕਰੀ ਉੱਤੇ ਔਰ ਇਹਦੀ ਬਣਨ ਉੱਤੇ ਰੋਕ ਲਾਈ ਜਾਵੇ। ਕੀਮਤੀ ਜਾਨਾਂ ਉਹ ਮੌਤ ਦੇ ਮੂੰਹ ਵਿੱਚ ਨਾ ਜਾਣ ਔਰ ਇਹ ਜਿਹੜੀ ਮਾੜੀ ਸ਼ਰਾਬ ਆ, ਇਹਨੂੰ ਜਿਹੜੇ ਲੋਕ ਬਣਾਉਂਦੇ ਆ ਜਾਂ ਵੇਚਦੇ ਆ, ਉਹਨਾਂ ਉੱਤੇ ਵੀ ਸਖਤ ਕਾਰਵਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।